ਗੁਰਦਾਸਪੁਰ ਦੇ ਫਤਿਹਗੜ੍ਹ ਚੂੜੀਆਂ ਦੇ ਨਜ਼ਦੀਕ ਪਿੰਡ ਚਿਤੌੜਗੜ੍ਹ 'ਚ ਅੱਜ ਕਰੀਬਨ ਪੰਜ ਵਜੇ NIA ਦੀ ਟੀਮ ਵੱਲੋਂ ਭਾਰੀ ਪੁਲਿਸ ਫੋਰਸ ਦੇ ਨਾਲ ਘਰ 'ਚ ਰੇਡ ਕੀਤੀ ਗਈ। ਇਹ ਰੇਡ ਪੰਜਾਬ ਪੁਲਿਸ ਵੱਲੋਂ ਪਿੰਡ 'ਚ ਅਤੇ ਵਿਸ਼ੇਸ਼ ਕਰ ਜਗੀਰ ਸਿੰਘ ਦੇ ਘਰ ਨੂੰ ਘੇਰਾ ਪਾ ਕੇ ਰੱਖਿਆ, ਜਦਕਿ ਐਨਆਈਏ ਟੀਮ ਦੇ ਮੈਂਬਰਾਂ ਵੱਲੋਂ ਘਰ 'ਚ ਦਾਖਲ ਹੋ ਕੇ ਘਰ ਦੇ ਦਰਵਾਜ਼ੇ ਬੰਦ ਕਰ ਦਿੱਤੇ ਗਏ ਤੇ ਮੌਜੂਦ ਪਰਿਵਾਰਕ ਮੈਂਬਰਾਂ ਨਾਲ ਪੁੱਛਗਿੱਛ ਕੀਤੀ ਗਈ। ਪਿੰਡ ਵਾਸੀ ਅਤੇ ਮੀਡੀਆ ਨੂੰ ਉਸ ਥਾਂ ਤੋਂ ਦੂਰ ਰਹਿਣ ਲਈ ਕਿਹਾ ਗਿਆ। ਉੱਥੇ ਹੀ ਕਿਸੇ ਅਧਿਕਾਰੀਆਂ ਵੱਲੋਂ ਹੁਣ ਤੱਕ ਇਸ ਰੇਡ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਤੁਹਾਨੂੰ ਦੱਸ ਦਈਏ ਕਿ ਉਸ ਵੇਲੇ ਘਰ ਦੇ ਵਿੱਚ ਬਜ਼ੁਰਗ ਪਤੀ ਪਤਨੀ ਜਗੀਰ ਸਿੰਘ ਤੇ ਜੈਲ ਕੌਰ ਹੀ ਸਨ ਤੇ ਉਹਨਾਂ ਦਾ ਕਹਿਣਾ ਹੈ ਕਿ ਘਰ ਵਿੱਚ ਸਵੇਰੇ ਪੁਲਿਸ ਦੇ ਕੁਝ ਅਧਿਕਾਰੀ ਆਏ ਸਨ। ਉਹਨਾਂ ਦਾ ਕਹਿਣਾ ਸੀ ਕਿ ਉਹ ਚੰਡੀਗੜ੍ਹ ਤੋਂ ਆਏ ਹਨ। ਉਸ ਵੇਲੇ ਉਹਨਾਂ ਦੇ ਘਰ ਇੱਕ ਪੋਤਰਾ ਸੀ ਜੋ ਕਿ ਡਰਦਾ ਹੋਇਆ ਹੀ ਭੱਜ ਗਿਆ, ਕਿਉਂਕਿ ਉਸ ਦਾ ਇੱਕ ਪੋਤਰਾ ਜੇਲ੍ਹ ਦੇ ਵਿੱਚ ਕਿਸੇ ਕੇਸ ਕਰਕੇ ਬੰਦ ਹੈ। ਜਦਕਿ ਜਿਹੜੇ ਅਧਿਕਾਰੀ ਆਏ ਉਹ ਘਰ ਦੇ ਵਿੱਚ ਬਰੀਕੀ ਨਾਲ ਤਲਾਸ਼ੀ ਲੈ ਰਹੇ ਸਨ। ਕਰਨਦੀਪ ਸਿੰਘ ਜੋ ਕਿ ਉਹਨਾਂ ਦੀ ਪੋਤਰੀ ਦਾ ਪਤੀ ਸੀ, ਉਸ ਬਾਰੇ ਉਹ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਸਨ ਤੇ ਜਾਂਦੇ ਹੋਏ ਉਹ ਕਹਿ ਗਏ ਕਿ ਉਸ ਨੂੰ ਐਨਆਈ ਦਫ਼ਤਰ ਵਿੱਚ ਪੇਸ਼ ਕਰਨ, ਜਦਕਿ ਉਹਨਾਂ ਦੀ ਪੋਤਰੀ ਦਾ ਪਤੀ ਜਿਹੜਾ ਹੈ ਕਰਨਦੀਪ ਸਿੰਘ ਪਿੰਡ ਤਲਵੰਡੀ ਦਾ ਰਹਿਣ ਵਾਲਾ ਹੈ ਤੇ ਉੱਥੇ ਹੀ ਰਹਿੰਦਾ ਹੈ।
ਗਿਆਨ ਕੌਰ।
ਉਹਨਾਂ ਦੇ ਪੁਲਿਸ ਵੀ ਆ, ਕੀ ਕੀਤਾ ਉਹਨੇ?
ਨਹੀਂ, ਚੰਡੀਗੜ੍ਹੋਂ ਹੀ ਆਏ। ਇਹੋ ਪੁੱਛ ਗਿੱਛ ਕੀਤੀ ਜੇ ਵੀ ਆਹ ਤੁਸੀਂ ਇਹ ਬੰਦੇ ਨੂੰ ਪਛਾਣਦੇ ਜੇ? ਮੈਂ ਕਿਹਾ ਭਾਜੀ ਸਾਡੇ ਪੁੱਤ ਵਿੱਚ ਜਵਾਈ ਆ ਅਹ ਕਰਨ ਤਲਵੰਡੀ ਨਾਲ।
ਤੇ ਉਹਦੇ ਵੱਲੋਂ ਕੀ ਪੁੱਛਦੇ ਸੀ?
ਉਹਦੇ ਵੱਲ ਮੈਨੂੰ ਇਹੋ ਪੁੱਛਿਆ ਵਾ ਵੀ ਇਹਨੂੰ ਤੁਸੀਂ ਜਾਣਦੇ ਜੇ, ਇਹ ਕਿੱਥੇ ਆ?
ਹੂੰ।
ਤੇ ਮੈਂ ਕਿਹਾ ਵੀ ਉੱਥੇ ਮੁੜ ਕੇ ਫਿਰ ਇਹਨਾਂ ਨੂੰ ਨਾਲ ਲੈ ਕੇ ਜਾਂਦੇ, ਸਾਡੇ ਨਾਲ ਚੱਲੋ।
ਅੱਛਾ।
ਇਹ ਕਰਕੇ ਫਿਰ ਇਹਨਾਂ ਨੂੰ ਨਾਲ ਲੈ ਕੇ।
ਤੇ ਤੇ ਕਿੰਨਾ ਚਿਰ ਰਹੇ ਇੱਥੇ?
ਇੱਥੇ ਸਵੇਰ ਦੇ ਆਏ ਜੀ ਪੰਜ ਵਜੇ।
ਹੁਣ ਕੀ ਕਹਿ ਕੇ ਗਏ ਤੁਹਾਨੂੰ?
ਹੁਣ ਆਂਦੇ ਸੀ ਵੀ ਤੁਸੀਂ ਅੱਠ ਤਰੀਕ ਨੂੰ ਉੱਥੇ ਪੇਸ਼ ਕਰੋ।
ਉਹਨੂੰ ਪੇਸ਼ ਕਰਾਓ। ਕਿਹਨੂੰ?
ਉਹਨੂੰ ਕਰਨ।
ਤੇ ਪ- ਅਹ ਘਰੋਂ ਭੱਜਿਆ ਕਿਉਂ? ਉਹਨਾਂ ਕਹਿ ਰਹੇ ਸੀ ਵੀ ਘਰੋਂ ਭੱਜ ਗਿਆ ਕੋਈ।
ਮੇਰਾ ਪੁੱਤਰਾ ਹੀ ਆ ਇਹ, ਨਵਜੋਤ ਅਹ, ਦਾ ਭਰਾ ਪ੍ਰਭਜੋਤ, ਪ੍ਰਭਜੋਤ ਨਹੀਂ, ਪ੍ਰਭਜੋਤ ਤੇ ਉੱਥੇ ਆ ਨਾ, ਇਹ ਨਵਜੋਤ ਹੈ।
ਹਾਂ।
ਇਹ ਡਰਦਾ ਹੀ ਚਲੇ ਗਿਆ ਵੀ ਖਰੇ ਵੀ ਉਹਨੂੰ ਜੇਲ੍ਹ 'ਚ ਖੜਿਆ ਵਾ ਤੇ ਕੀਤਾ ਕੋਈ ਅਹ, ਵੀ ਮੈਨੂੰ ਵੀ ਨਾ ਕਿਤੇ ਲੈ ਜਾ।
ਅੱਛਾ, ਤੇ ਤੁਹਾਡੇ ਕਿੰਨੇ ਬੱਚੇ ਆ?
ਮੇਰੇ ਤਿੰਨ ਬੱਚੇ, ਪੁੱਤਰਾ ਹੀ ਪੁੱਤਰਾ ਹੀ ਭੱਜਾ ਤੇ ਪੁੱਤਰਾ ਹੀ, ਤਿੰਨ ਭੈਣ ਭਰਾ ਨੇ ਉਹਦੇ।
ਹੈਂ? ਨਹੀਂ ਜੀ। ਅੱਛਾ, ਪੋ- ਅਹ ਪੋਤਰਾ।
ਬੇਟਾ ਸਾਡਾ ਮਰ ਗਿਆ, ਡੈਥ ਹੋ ਗਈ ਉਹਦੀ।
ਅੱਛਾ।
ਹਾਂਜੀ, ਤੇ ਇਹ ਛੋਟੇ ਛੋਟੇ ਬੱਚੇ ਪਾਲੇ ਆ।
ਤੇ ਇੱਕ ਪੋਤਰਾ ਜੇਲ੍ਹ 'ਚ ਆ?
ਹਾਂਜੀ।
ਤੇ ਇੱਕ
ਇੱਕ ਦੇ ਸਕੂਲ ਜਾਂਦਾ ਜੀ।
ਤੇ ਅੱਛਾ, ਤਿੰਨ ਪੁੱਤਰੇ ਸੀ?
ਹਾਂ ਹਾਂਜੀ, ਦੋ।
ਦੋ।
ਇੱਕ ਪੋਤਰੀ ਵਿਆਹੀ ਹੈ।
ਅੱਛਾ, ਤੇ ਤਲਾਸ਼ੀ ਲਈ ਘਰ ਦੀ?
ਹਾਂਜੀ।
ਸਾਰਾ ਘਰ ਖੋਲਿਆ?
ਹਾਂਜੀ, ਕੁਛ ਨਹੀਂ ਮਿਲਿਆ।
ਹੁਣ ਜਾਣ ਲੱਗੇ ਕੀ ਕਹਿ ਗਏ?
ਹੁਣ ਆਂਦੇ ਆ ਵੀ ਤੁਸੀਂ ਉੱਥੇ ਉਹਨਾਂ ਨੂੰ ਪੇਸ਼ ਕਰਾਓ। ਉਹਨਾਂ ਦਾ ਮੰਮੀ ਡੈਡੀ ਪੇਸ਼ ਕਰਾਵੇ, ਮੈਂ ਕੀ ਕਰਾਂ? ਮੇਰੇ ਆਖਿਆ ਸਾਡੇ ਖੁਦ ਬੱਚੇ ਨਹੀਂ ਗੇ, ਅੱਜ ਕੱਲ੍ਹ ਤੁਹਾਨੂੰ ਪਤਾ ਹੈ।
ਹੂੰ ਉਹ
ਤੇ ਉਹਦਾ ਮਾਮਾ ਸਹੁਰਾ ਨਹੀਂ ਜੇ ਠੀਕ ਹੈਗਾ, ਉਹਨੂੰ ਜਵਾਬ ਦਿੱਤਾ ਨਾ ਡਾਕਟਰਾਂ ਨੇ, ਉਹ ਹੁਣ ਚੰਡੀਗੜ੍ਹ ਲੈ ਕੇ ਚੱਲੇ, ਉਹ ਉਹਨਾਂ ਦੇ ਨਾਲ ਹੈ।
ਹਾਂ। ਅੱਛਾ।
ਹਾਂਜੀ।
ਤੁਹਾਡੇ ਤੇ ਪ੍ਰੈਸ਼ਰ ਵੀ ਕੋਈ ਪਾਇਆ?
ਨਹੀਂ, ਸਾਡੇ ਤੇ ਨਹੀਂ ਪਤਾ।
ਹਾਂ।
ਸਾਨੂੰ ਆਂਦੇ ਵੀ ਤੁਸੀਂ ਉਹਨਾਂ ਨੂੰ ਬੁਲਾਓ। ਇਹ ਮੈਂ ਬ- ਜਿਹੜਾ ਜਿਹੜਾ ਨੰਬਰ ਹੈਗਾ ਮੈਂ ਫੋਨ ਕੀਤਾ ਉਹਨਾਂ ਨੂੰ।
ਪ੍ਰੈਸ਼ਰ ਇਹੋ ਹੀ ਮਾਰਿਆ ਹੋਣਾ ਵੀ ਇਹਨੂੰ ਪੇਸ਼ ਕਰਾਓ।
ਹਾਂ।
ਹਾਂਜੀ।
ਆ ਪ੍ਰੈਸ਼ਰ ਪ੍ਰੈਸ਼ਰ ਤਦੇ ਮਾਰਾ, ਪੇਸ਼ ਕਰਾਓ, ਨਹੀਂ ਤਾਂ ਨਹੀਂ, ਜੇ ਨਾ ਨਾ ਪੇਸ਼ ਕਰੋਗੇ ਫਿਰ ਤੁਹਾਨੂੰ ਪੁੱਛਿਆ ਜਾਊਗਾ।
ਹਾਂ, ਉਹਨਾਂ ਨੇ ਕਿਹਾ ਵੀ ਉਹਨਾਂ ਨੂੰ ਪੇਸ਼ ਕਰੋ।
ਹਾਂਜੀ, ਕੀ ਨਾਂ ਜੀ?
ਜਗੀਰ ਸਿੰਘ।
ਅੱਜ NIA ਦੀ ਟੀਮ ਅ, ਇੱਥੇ ਪੁੱਛਗਿੱਛ ਕਰਨ ਆਈ ਸੀ, ਉਹਨਾਂ ਨੇ ਤਲਾਸ਼ੀ ਤਲੂਸ਼ੀ ਵੀ ਲਈ ਆ। ਇਹ ਕਿੱਧ- ਕਿੱਧਰ ਆਏ ਸੀਗੇ?
ਇਹ ਸਾਨੂੰ ਪਤਾ ਨਹੀਂ ਲੱਗਾ ਕਿਹੜੇ ਚੱਕਰ ਚ ਆਈ, ਕੁਛ ਪਤਾ ਨਹੀਂ ਸਾਨੂੰ ਲੱਗਾ। ਸਵੇਰੇ ਸ- ਪੰਜ ਵਜੇ ਦਾ ਗੇਟ ਖੜਕਾਤਾ ਸਾਡਾ ਨਾ।
ਅੱਛਾ। ਕੀ ਕੀ ਪੁੱਛਦੇ ਸੀ?
ਪੁੱਛਿਆ ਜੀ, ਉਹ ਸਾਡਾ ਇੱਕ ਪੋਤਰਾ ਸੀ, ਉਹ ਡਰਦਾ ਭੱਜ ਗਿਆ ਜਦ ਦੇਖ ਕੇ ਪੁਲਿਸ ਮੈਂ ਸੀ ਉੱਥੇ ਸਾਨੂੰ ਤੇ ਆਂਦੇ ਸੀ ਉਹ ਕਰਨ ਭੱਜ ਗਿਆ, ਕਰਨ ਭੱਜ ਗਿਆ ਬਸ।
ਹਮ, ਤੇ ਕਿਹਦੇ ਵੱਲੋਂ ਪੁੱਛਦੇ ਸੀ?
ਉਹਦੇ ਕਰਨ ਨਾਲੋਂ ਜ਼ਿਆਦਾ ਕਰਨ ਨਾਲੋਂ ਜ਼ਿਆਦਾ ਪੁੱਛ ਕੀਤੀ।
ਕ- ਕਰਨ ਕੋ- ਕਰਨ ਕੀ ਲੱਗਦਾ ਤੁਹਾਡਾ?
ਉਹ ਸਾਡੀ ਪੋਤਰੀ ਵਿਆਹੀ ਉੱਥੇ।
ਉਹਦੇ ਘਰ ਵਾਲੇ ਵੱਲੋਂ?
ਹਾਂਜੀ।
ਹਾਂਜੀ।
ਉਹਦਾ ਕਿਹੜਾ ਪਿੰਡ ਆ?
ਉਹ ਜਿਹੜਾ ਤਲਵੰਡੀ ਹੈ,
ਤਲਵੰਡੀ ਨਾਲ।
ਹਾਂਜੀ।
ਤਲਵੰਡੀ ਹੈ।
ਤਲਵੰਡੀ ਨਾਲ।
ਤਲਵੰਡੀ ਨਾਥ। ਤੇ ਘਰ ਦੀ ਤਲਾਸ਼ੀ ਵੀ ਲਈ ਉਹਨਾਂ?
ਹਾਂਜੀ।
ਹਾਂਜੀ, ਹੁਣ ਲੈ ਕੇ ਹਟੇ ਥੋੜੀ ਦੇਰ ਪਹਿਲਾਂ ਹਟੇ ਲੈ ਗਏ। ਨਹੀਂ, ਉਹ ਡਰਦਾ ਭੱਜ ਗਿਆ, ਡਰਦਾ ਭੱਜ ਗਿਆ।
ਪੋਤਰਾ ਹੀ ਸਾਡਾ।
ਡਰਦਾ ਪਾਇਆ।
ਹਾਂ, ਅੱਗੇ ਇੱਕ ਗਿਆ।
ਹਾਂਜੀ, ਇੱਕ ਬੇਟਾ ਸਾਡਾ ਜੇਲ੍ਹ 'ਚ ਹੈ ਨਾ।
ਤੇ ਹੁਣ ਤੁਹਾਨੂੰ ਕੀ ਕਹਿ ਕੇ ਗਏ ਆ?
ਸਾਨੂੰ ਕਹਾ ਆਂਦੇ ਹੈ ਨੋਟਿਸ ਦੇ ਕੇ ਉਹ ਇਹਨੂੰ ਪੇਸ਼ ਕਰਾਓ ਜਾਂ ਕੇ
ਕਿ ਇਹ ਕਿਹਨੂੰ ਪੇਸ਼ ਕਰਾਓ?
ਕਰਨ
ਕਿਆ ਕਰਨ ਨੂੰ
ਜਿਹੜਾ।
ਉਹਦਾ।
ਇਹ ਤਾਂ ਬਾਰਾਂ ਆਦਮੀ ਹੈ।
ਜ਼ਿਆਦਾ ਜ਼ਿਆਦਾ।
ਹੈ।